ਦੀ ਤਰ ਪਾਤਸ਼ਾਹ ਦੀ ਤਾਕਤ ਕੀ ਹੈ ਢਾਈ ਕੋਤੇ ਕਿਲਾ ਹੈ ਗੁਰੂ ਗੋਬਿੰਦ ਸਿੰਘ ਦਾ ਢਾਈ تن ਕਿਲੋਮੀਟਰ ਢਾਈ تن ਮੀਲ تیر ਮਾਰਨਾ ਨਾ ਮੁਮਕਨ ਹੈ ਇੰਪੋਸੀਬਲ ਇਸ ਰੂਹੇ ਜ਼ਮੀਨ ਤੇ ਅਰਜਨ ਵੀ ਨਹੀਂ ਮਾਰ ਸਕਿਆ ਇਤੋਂ ਤੱਕ ਦੀ ਸੂਰਮਾ ਹੋਇਆ ਨਾ ਅਰਜਨ ਖੁਦ ਖੁਦਾ ਨਹੀਂ ਨਾ ਹੋਇਆ ਉਹ ਗੁਰੂ ਗੋਬਿੰਦ ਸਿੰਘ ਹੀ ਹੋਇਆ ਹੈ ਕਹਿੰਦਾ ਆਪ ਵੀ ਮੁਖੀ ਜਿੱਡਾ ਤੀਰ ਇੰਨੀ ਦੂਰੀ ਤੇ ਮਾਰ ਦੇਣਾ ਇਹ ਕਰਾਮਾਤ ਹੈ ਗੁਰੂ ਗੋਬਿੰਦ ਸਿੰਘ ਦੀ ਇਹ ਬਾਹਾਂ ਦਾ ਬਲ ਨਹੀਂ ਹੋ ਸਕਦਾ ਦੁਨੀਆ ਦਾ ਸਭ ਤੋਂ ਭਾਰੀ ਕਮਾਨ ਨੌ ਤੰਕੀ ਗੁਰੂ ਗੋਬਿੰਦ ਸਿੰਘ ਦਾ ਹੋਇਆ ਹੈ ਉਹਨਾਂ ਤੋਂ ਭਾਰੀ ਕਮਾਨ ਦੁਨੀਆ ਦਾ ਕੋਈ ਸੂਰਮਾ ਚਲਾ ਨਹੀਂ ਸਕਿਆ ਪੱਥੇ ਚੋਂ ਤੀਰ ਕੱਢ ਕੇ ਤੰਦ ਤੇ ਚਾੜ ਕੇ ਤੇ ਕੰਨ ਤੱਕ ਖਿੱਚਣ ਦੇ ਲਈ ਇੰਨੀ ਜਾਨ ਲੱਗਦੀ ਹੈ ਜਿੰਨੀ 225 ਕਿਲੋ ਵੇਟ ਚੁੱਕਣ ਲਈ ਲੱਗਦੀ ਹੈ ਤੇ 225 ਕਿਲੋ ਭਾਰ ਜਿੰਨੀ ਅਸਮਤ ਜਦੋਂ ਖਿੱਚ ਕੇ ਬਾਪੂ ਤੀਰ ਛੱਡਦਾ ਸੀ ਢਾਈ ਕੋ ਤੇ ਛੱਡੋ ਪਾਵੇਂਂਦਰ ਦੇਵ ਦੀ ਧੁੰਦੀ 'ਚ ਤੀਰ ਮਾਰ ਦਵੇ ਉਹਦੀ ਕਰਾਮਾਤ ਹੈ ਉਹਦੀ ਅਸਮਤ ਹੈ ਸੋ ਹੀ ਔਨਲੀ ਇੰਪੋਰਟੈਂਟ ਪੋਸੈਸਿੰਗ ਆਲ ਦਾ ਪਾਵਰ ਇਸ ਓਵਰਫਲੋਇੰਗ ਵਿਦ ਦਾ ਮੈਰਾਕਿਊਲਸ ਪਾਵਰ ਇਦਾਂ ਦਾ ਭਾਂਡਾ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਚੋਕਰਾਂ ਮਾਤ ਡੁੱਲ ਡੁੱਲ ਪਈ ਹੈ